ਜਿਵੇਂ ਨਿਆਂਇ ਕਰਦੇ ਹੁੰਦੇ ਆ ਇਹ ਉਸ ਤਰ੍ਹਾਂ ਦਾ ਵਿਵਹਾਰ ਹੈ ਇਸ ਤਰ੍ਹਾਂ ਤੁਹਾਡੀ ਗੱਲ ਅਗਰ ਨਹੀਂ ਸੁਣੀ ਜਾ ਰਹੀ ਜਾਂ ਤੁਹਾਡੀ ਗੱਲ ਮੰਨੀ ਨਹੀਂ ਜਾ ਰਹੀ ਇਹਦਾ ਮਤਲਬ ਇਹ ਥੋੜੀ ਹੈ ਕਿ ਮੁੱਖ ਮੰਤਰੀ ਸਾਹਿਬ ਮੀਟਿੰਗ ਚ ਉੱਠ ਕੇ ਚਲੇ ਜਾਣ ਜਾਂ ਮੀਟਿੰਗ ਛੱਡ ਕੇ ਚਲੇ ਜਾਣ ਤੁਸੀਂ ਉਹਨਾਂ ਨਾਲ ਗੱਲਬਾਤ ਕਰੋ ਜੇ ਗੱਲਬਾਤ ਨਹੀਂ ਸਿਰੇ ਚੜਦੀ ਤਾਂ ਦੁਬਾਰੇ ਟਰਾਈ ਕਰਨੀ ਕਿਉਂਕਿ ਜਿਹੜਾ ਮੁਖੀ ਹੁੰਦਾ ਹੈ ਕਿਸੇ ਵੀ ਚੀਜ਼ ਦਾ ਪੰਜਾਬ ਦਾ ਮੁੱਖ ਮੰਤਰੀ ਜੇ ਇਸ ਤਰ੍ਹਾਂ ਸੰਗਠਨਾ ਨਾਲ ਗੱਲ ਕਰੇਗਾ ਨਹੀਂ ਔਰ ਪੈਨਿਕ ਕ੍ਰੀਏਟ ਕਰੇਗਾ ਗੁੱਸਾ ਆਏਗਾ ਉਰੇ ਨਾਲ ਗੱਲ ਵਿਗੜ ਜਾਣੀ ਹੈ ਔਰ ਆਂਦਾ ਕਦੇ ਨਹੀਂ ਹੋਇਆ ਇਹ ਉਹੀ ਕਿਸਾਨ ਯੂਨੀਅਨ ਦੇ ਲੋਕ ਹੈ ਜਿਨ੍ਹਾਂ ਦਾ ਜਿਨ੍ਹਾਂ ਨੂੰ ਇਹ ਆਂਦਾ ਤਾਂ ਕਹਿੰਦੇ ਸੀ ਤੇ ਕਹਿੰਦੇ ਸੀ ਵੀ ਅਸੀਂ ਇਹਨਾਂ ਨਾਲ ਅਲਾਈਅੰਸ ਕਰਕੇ ਸਰਕਾਰ ਬਣਾਉਣੀ ਹੈ ਅੱਜ ਉਹੀ ਆਂਦਾ ਤਾਂ ਅੱਜ ਉਹ ਹੀ ਕਿਸਾਨ ਯੂਨੀਅਨ ਦੇ ਜਿਹੜੇ ਲੋਗ ਨੇ ਆਗੂ ਨੇ ਅੱਜ ਉਹਨਾਂ ਦੀ ਫੜੋ ਫੜਾਈ ਹੋ ਰਹੀ ਹੈ ਥੋੜਾ ਜਿਹਾ ਕਿਸਾਨ ਯੂਨੀਅਨ ਨੂੰ ਵੀ ਇਸ ਕੱਲ ਦਾ ਚਾਨਣ ਹੋ ਗਿਆ ਕਿ ਯਾਰ ਜਿਸ ਪ੍ਰਕਾਰ ਇਹ ਤਾਂ ਕਦੇ ਨਹੀਂ ਹੋਇਆ ਕਿ ਸਰਦਾਰ ਰੁਲਦੂ ਸਿੰਘ ਨੂੰ ਫੜ ਲਿਆ ਗਿਆ ਬਲਬੀਰ ਸਿੰਘ ਰਾਜੇਵਾਲ ਸਾਹਿਬ ਨੂੰ ਫੜ ਲਿਆ ਗਿਆ ਉਹ ਗਰਾਹਾ ਸਾਹਿਬ ਦੇ ਘਰ ਉਹ ਪੁਲਿਸ ਫਿਰਦੀ ਹੈ ਇੱਧਰ ਉੱਧਰ ਭਾਲਦੀ ਹੈ ਕਿਸਾਨ ਆਗੂਆਂ ਨੂੰ ਫੜ ਲਿਆ ਕਿ ਜਿਵੇਂ 테러ਰਿਸਟ ਹੁੰਦੇ ਨੇ ਇੰਜ ਲੱਗਦਾ ਹੈ ਕਿ ਇਹ ਗੱਲ ਹੁਣ ਬੀਜੇਪੀ ਜਿਹੜੀ ਹੈਗੀ ਆ ਅਮਿਤ ਸ਼ਾ ਦੇ ਕਹਿਣ ਦੇ ਮੁਤਾਬਕ ਪੰਜਾਬ ਸਰਕਾਰ ਸਾਰਾ ਤਾਣਾ ਬਾਣਾ ਰੱਝ ਗਈ। ਸੋ ਇਹ ਉਦਾਂ ਦੀ ਪੂਰੀ ਮੈਨੂੰ ਲੱਗਦਾ ਇਹ ਯੋਜਨਾ ਬੰਦੀ ਤਰੀਕੇ ਦੇ ਨਾਲ ਇਹ ਕੰਮ ਹੋ ਰਿਹਾ ਹੈ ਔਰ ਇਹ ਬਿਲਕੁਲ ਗਲਤ ਕੰਮ ਹੈ ਇਸ ਤਰ੍ਹਾਂ ਤੁਸੀਂ ਲੋਕਾਂ ਦੀ ਆਵਾਜ਼ ਨੂੰ ਔਰ ਖਾਸ ਕਰਕੇ ਕਿਸਾਨਾਂ ਦੀ ਆਵਾਜ਼ ਨੂੰ ਤੁਸੀਂ ਦਬਾ ਨਹੀਂ ਸਕਦੇ। ਸੋ ਅਸੀਂ ਕਿਸਾਨਾਂ ਦੇ ਨਾਲ ਹੈ ਕਾਂਗਰਸ ਪਾਰਟੀ ਨਾਲ ਹੈ ਮੈਂ ਸਮੁੱਚੇ ਸਾਡੇ ਲੋਕਲ ਲੀਡਰਸ਼ਿਪ ਨੂੰ ਔਰ ਸਾਡੇ ਐਮ.ਐਲ.ਏ ਸਹਿਬਾਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਜਿੱਥੇ ਜਿੱਥੇ ਕਿਸਾਨਾਂ ਨੂੰ ਸਾਡੀ ਲੋੜ ਹੈ ਅਸੀਂ ਉੱਥੇ ਉਹਨਾਂ ਦੇ ਨਾਲ ਖੜੇ ਨਜ਼ਰ ਆਵਾਂ ਤੁਹਾਨੂੰ ਲੱਗਦਾ ਵੀ ਦਿੱਲੀ ਇਲੈਕਸ਼ਨ ਤੋਂ ਬਾਅਦ ਜਿਸ ਤਰ੍ਹਾਂ ਦਾ ਮੂਡ ਅਪਣਾਇਆ ਜਾ ਰਿਹਾ ਪੰਜਾਬ 'ਚ ਨਸ਼ਿਆਂ ਨੂੰ ਲੈ ਕੇ ਜਾਂ ਕੁਝ ਕੋਈ ਅਸਰ ਜਾਂ ਕੁਝ 3 ਸਾਲ ਪਹਿਲੇ ਜਿਹੜੇ ਬੀਤ ਗਏ ਦੇਖੋ ਨਸ਼ੇ ਦੀ ਗੱਲ ਹੈ 3 ਸਾਲਾਂ ਦੇ ਸੁੱਤੇ ਪਏ ਸੀ ਉਹ ਲੋਕਾਂ ਦੇ ਘਟਾਈ ਦਿੰਦੇ ਠੀਕ ਹੈ ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਨਸ਼ੇੜੀ ਨੂੰ ਬਖਸ਼ਣਾ ਚਾਹੀਦਾ ਲੇਕਿਨ ਇਹ ਤਾਂ ਛੋਟੀਆਂ-ਛੋਟੀਆਂ ਮੱਛੀਆਂ ਐ ਤੁਸੀਂ ਕੀ ਦਿਖਾਉਣਾ ਚਾਹੁੰਦੇ ਹੋ ਪੁਲਿਸ ਬਜ਼ਾਰਾਂ ਦੇ ਵਿੱਚ ਕਿਸ ਤਰ੍ਹਾਂ ਸਾਰੇ ਡੀਆਈਜੀ ਆਈਜੀ ਇਹ ਤਿੰਨ ਸਾਲਾਂ ਬਾਅਦ ਕਿਉਂ ਯਾਦ ਆਈ ਜਿਹੜਾ ਕੋਈ ਵੱਡਾ ਮਗਰਮੱਛ ਹੈ ਕੀ ਤੁਸੀਂ ਉਹਦਾ ਕੋਈ ਘਰ ਵੀ ਢਾਓ ਦੋ-ਦੋ ਮਰਲੇ ਤਿੰਨ-ਤਿੰਨ ਮਰਲਿਆਂ ਦੇ ਘਰਾਂ ਵਾਲਿਆਂ ਦੇ ਤਾਂ ਜੀਸੀਬੀਆਂ ਲੈ ਗਏ ਤੇ ਜਿਹੜੇ ਵੱਡੇ ਵੱਡੇ ਮਗਰਮੱਛਾ ਹੈ ਉਹਨਾਂ ਦੇ ਵੱਲ ਹਜੇ ਤੱਕ ਤੁਸੀਂ ਝਾਤ ਨਹੀਂ ਮਾਰੀ ਜਿੰਨਾ ਚਿਰ ਮਗਰਮੱਛਾ ਤੇ ਹੱਥ ਨਹੀਂ ਪੌਂਦੀ ਉਹਨਾਂ ਚਿੱਕਰ ਨਸ਼ੇ ਤੇ ਰੋਕਥਾਮ ਨਹੀਂ ਲਗਣੀ ਕਿੰਨੇ ਦਿਨ ਤੁਸੀਂ ਡਰਾਈਵ ਸ਼ੁਰੂ ਕਰੋਗੇ ਕੇਵਲ ਲੋਕਾਂ ਦੀਆਂ ਅੱਖਾਂ ਦੇ ਵਿੱਚ ਕੱਟਾ ਪਾਉਣ ਦੀ ਸਾਜ਼ਿਸ਼ ਹੈ ਕੀ ਅਸੀਂ ਨਸ਼ੇ ਦੇ ਬਾਰੇ ਕਰ ਰਹੇ ਤਿੰਨ ਸਾਲ ਤੋਂ ਇਹੀ ਮੁੱਖ ਮੰਤਰੀ ਸਾਹਿਬ ਕੀ ਸੁੱਤੇ ਪਏ ਸੀਗੇ ਮੁੱਖ ਮੰਤਰੀ ਆਪ ਖਰੜ ਤਸੀਲ ਦੇ ਵਿੱਚ ਨੇ ਕਹਿੰਦੇ ਜੇ ਹੜਤਾਲ ਵਾਪਸ ਲੈ ਲਓਗੇ ਠੀਕ ਨਹੀਂ ਤਾਂ ਜਨਤਾ ਫੈਸਲਾ ਕਰੂ ਕਿੱਥੇ ਜਾਣਾ ਹੈਗਾ ਤੇ ਕਾਨੂੰਨ ਕੋਦ ਨੂੰ ਅਧਿਕਾਰ ਦੇ ਦਿੱਤੇ ਗਿਆ ਰਜਿਸਟਰੀਆਂ ਦੇ ਵੇਖੋ ਮੈਂ ਇਹ ਕਹਿਣਾ ਕਿ ਹਰ ਵਰਗ ਨਾਲ ਫਰੰਟ ਨਹੀਂ ਖੋਲ ਸਕਦੇ ਤੁਸੀਂ ਜਿੱਥੋਂ ਤੱਕ ਹੈਗੀ ਹੈ ਤਹਿਸੀਲਦਾਰਾਂ ਦੀ ਮੈਂ ਤਹਿਸੀਲਦਾਰਾਂ ਨੂੰ ਕਿਸੇ ਨੂੰ ਸਲਾਉਂਦਾ ਨਹੀਂਗਾ ਕਿਉਂਕਿ ਬਹੁਤ ਸਾਰੇ ਮਾੜੇ ਹਾਲਾਤ ਜਿਹੜੇ ਕਚਹਿਰੀਆਂ ਦੇ ਵਿੱਚ ਆਮ ਜਨਤਾ ਦੇ ਅਸੀਂ ਜਿਹੜੇ ਲੇਕਿਨ ਇਸ ਤਰ੍ਹਾਂ ਕੋਆਰਡੀਨੇਸ਼ਨ ਟੁੱਟ ਜਾਂਦੀ ਹੈ ਤੁਸੀਂ ਤਹਿਸੀਲਦਾਰਾਂ ਨਾਲ ਬਾਠ ਕੇ ਉਹਨਾਂ ਦੀ ਗੱਲ ਸੁਣੋ ਕੀ ਉਹਨਾਂ ਦੀ ਮੰਗ ਹੈ ਫਿਰ ਉਹਰੇ ਤੇ ਗੌਰ ਫਰਮਾਓ ਤੁਸੀਂ ਆਪਣੇ ਆਪ ਹੀ ਕਹਦੇ ਹੋ ਵੀ ਫਲਾਣੇ ਛੁੱਟੀ ਦੇ ਚਲੇ ਜਾਓ ਇਹ ਵੀ ਗੱਲ ਠੀਕ ਨਹੀਂ ਹੈ ਅੱਜ ਹਰ ਵਰਗ ਧਰਨੇ ਤੇ ਹੈ ਹਾਂ ਕਚਹਿਰੀਆਂ ਦੇ ਵਿੱਚ ਆਮ ਜਨਤਾ ਵੀ ਬਹੁਤ ਸਾਰੇ ਐਸੇ ਲੋਕਾਂ ਤੋਂ ਪਰੇਸ਼ਾਨ ਹੈ ਲੋਕ ਕਚਹਿਰੀਆਂ ਦੇ ਵਿੱਚ ਵਿਚਾਰੇ ਰਜਿਸਟਰੀਆਂ ਕਰਾਉਣ ਨਹੀਂ ਉਹ ਪਰੇਸ਼ਾਨ ਨੇ ਬਹੁਤ ਵੱਡੀ ਪੈਸੇ ਦੀ ਡਿਮਾਂਡ ਹੁੰਦੀ ਹੈ ਉਹਨਾਂ ਤੋਂ ਪਰ ਮੇਰੇ ਤੇ ਸਾਰਿਆਂ ਨੂੰ ਗਲਤ ਨਹੀਂ ਕਹਿ ਸਕਦਾ ਕਿ ਸਾਰੇ ਤਹਿਸੀਲਦਾਰ ਗਲਤ ਹੈ ਜਿਹੜੇ ਗਲਤ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਤੇ ਦੂਜਿਆਂ ਦੀ ਇਹ ਗੱਲ ਸੁਣ ਕੇ ਪੂਰੇ ਤੇ ਗੌਰ ਵੀ ਫਰਮਾਉਣਾ ਚਾਹੀਦਾ ਹੈ ਤਾਂ ਜੋ ਅਸੀਂ ਤੇ ਜੇ ਮੁੱਖ ਮੰਤਰੀ ਸਾਹਿਬ ਆਪ ਹੀ ਕਹਿਣਗੇ ਵੀ ਜਾਂਦੇ ਰਹੋ ਸਾਰਾ ਫਿਰ ਇਹਦੂ ਬਾਦ ਮਾਸਟਰਾਂ ਨੂੰ ਕਹਿ ਦਿਓ ਕਿਉਂ ਜਾਂਦੇ ਰਹੋ ਬਈ ਤਨਖਾਹ ਨਹੀਂ ਲੈਂਦੇ ਤੁਸੀਂ ਬਾਤ ਕੇ ਉਹਨਾਂ ਦੀ ਗੱਲ ਕਰੋ ਜਿਹੜੀਆਂ ਕੋਈ ਮਾੜੀਆਂ ਮੱਛੀਆਂ ਹੈ ਉਹਨਾਂ ਦੇ ਕਾਰਵਾਈ ਕਰਕੇ ਉਹਨਾਂ ਨੂੰ ਡਿਸਮਿਸ ਕਰੋ ऐसे तहसीलदारਾਂ ਨੂੰ ਦਿੱਲੀ ਇਲیکشن ਤੋਂ ਬਾਅਦ ਕੇਸਰੀਵਾਲ ਕੋਈ ਸਾਧਨਾ ਵਗੈਰਾ ਦਾ ਕੋਈ ਹੋ ਹੈਗਾ ਕਿਵੇਂ ਦੇਖਦੇ ਹੈਗੇ ਕੋਈ ਸਾਧਨਾ ਹੋਣ ਵਿਲਿਆਂ ਸਾਧਨਾ ਹੀ ਕਰਨੀ ਹੁਣ ਕੋਈ ਕੰਮ ਤਾਂ ਹੈ ਨਹੀਂਗਾ 6 ਮੈਂਦ ਲੁਧਿਆਣਾ ਇਲیکشن ਤੋਂ ਮੇਰੇ ਕਹਿਣ ਦਾ ਮਤਲਬ ਕੀ ਏ ਪਤਾ ਨਹੀਂ ਹੁਣ ਮੈਂ ਹੁਣ ਇਹ ਤਾਂ ਨਹੀਂ ਕਹਿ ਸਕਦਾ ਵੀ ਉਹ ਪੰਜਾਬ ਕਿਉਂ ਆ ਰਹੇ ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਪੰਜਾਬ ਆਉਣ ਜੀ ਸਕਦੇ ਹੋਣ ਸਾਧਨਾ ਕਰਨ ਲੇਕਿਨ ਹੁਣ ਜਿਹੜਾ ਕੰਮ ਹੈ ਨਾ ਆਮ ਆਦਮੀ ਪਾਰਟੀ ਦਾ ਚਾਹੇ ਉਹ ਸਾਧਨਾ ਕਰ ਲੈਣ ਤੇ ਚਾਹੀਏ ਆ ਜਾਣ ਤੇ ਚਾਹੀਏ ਨਾ ਆਉਣ ਤੇ ਚਾਹੀਏ ਤੋੜਾ ਫੇਰਾ ਕਰ ਲੈਣ ਚਾਹੀਏ ਜੋ ਮਰਜੀ ਕਰ ਲੈਣ ਹੁਣ ਕੰਮ ਨਿਭੜ ਗਿਆ ਹੁਣ ਆਮ ਆਦਮੀ ਪਾਰਟੀ ਦਾ ਮੁਕੰਮਲ ਕੰਮ ਜਿਹੜਾ ਹੈ ਪੰਜਾਬ ਚੋਂ ਨਿਭੜ ਗਿਆ ਹੁਣ ਤਾਂ ਜਨਤਾ ਜੇ ਸਵੇਰੇ ਚੋਣ ਆ ਜਾਣ ਤਾਂ ਸਵੇਰੇ ਦੱਸਦੇ ਵੀ ਹਾਲਾਤ ਕੀ ਨੇ ਸੋ ਮੁਕੰਮਲ ਤੌਰ ਤੇ ਕੰਮ ਨਿਭੜਿਆ ਗਿਆ ਕੱਲ ਜੋ ਸੀਨ ਹੋਇਆ ਮੀਟਿੰਗ ਦੇ ਵਿੱਚ ਸਾਰਾ ਕਿਸਾਨਾਂ ਵਾਲਾ ਮੁਖਮੰਦੇ ਦਾ ਕਿਵੇਂ ਵੇਖ ਦੋ ਅਜ ਡਟੇਨ ਵੀ ਕੀਤੇ ਗਏ ਨੇ ਕੁਝ ਆਗੂ ਰਲਦੂ ਮਾਨਸਾ ਵਾਲੀ ਬਾਈ ਮੁੱਖ ਮੰਤਰੀ ਸਾਹਿਬ